ਭੈਣ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਭਾਜੀ।
ਹੋਰ ਠੀਕ ਆ ਨਾ ਹੁਣ ਕੰਮ? ਕੋਠੀ ਵਧੀਆ ਮਿਲ ਗਈ ਆ ਨਾ?
ਹਾਂਜੀ। ਬਹੁਤ ਵਧੀਆ ਭਾਜੀ, ਧੰਨਵਾਦ ਤੁਹਾਡਾ ਜਿਹਨੇ ਤੁਸੀਂ ਨਾਂ ਸਾਡੇ ਕਰਾਤੀ।
ਪਤਾ ਨਹੀਂ ਆ ਕੀ ਚੱਕਰ ਵਾ, ਚਾਬੀਆਂ ਹੀ ਦੇਂਦੇ ਆ ਭਾਜੀ ਇਹਨਾਂ ਨੂੰ। ਸਮਝ ਜੀ ਨਹੀਂ ਲੱਗੀ ਮੈਨੂੰ ਕਿਸੇ ਗੱਲ ਦੀ। ਗਵਾਂਢਣ ਨਾ ਆਪਣੇ ਉਧਰ ਵਿਹੜੇ ਵੱਲ ਗਈ ਸੀ।
ਅੱਛਾ।
ਤੇ ਜਿਹਨੇ ਕੋਠੀ ਨਹੀਂ ਖਰੀਦੀ, ਉਹ ਵਾਲਾ ਭਾਜੀ ਵੀ ਆਇਆ ਉਧਰ, ਤੇ ਇਹ ਪਤਾ ਨਹੀਂ ਉਹਦੇ ਕੋਲ ਚਾਬੀਆਂ ਫੜਨ ਡਈ ਸੀ।
ਆਹੋ।
ਹੁਣ ਇੰਨਾ ਨਹੀਂ ਪਤਾ ਲੱਗਣ ਦਿਆ ਵੀ ਘਰ ਦੀਆਂ ਚਾਬੀਆਂ ਵਾ ਕਿ ਜਾਂ ਕਿਹੜੀਆਂ ਵਾ।
ਉਹ ਜਿਹਨੇ ਕੋਠੀ ਲਈ ਮੁੰਡੇ ਨੇ ਚਾਬੀਆਂ ਤੈਨੂੰ ਫੜਾਉਣ ਡਿਆ ਸੀ, ਕੀ ਗੱਲ?
ਚਾਚੀ ਜੀ, ਉਹ ਕਹਿਣ ਡਿਆ ਸੀ ਕਿ ਕਿਸੇ ਨੇ ਘਰ ਵੇਖਣ ਆਉਣਾ ਵਾ ਤੇ ਤਾਂ ਕਰਕੇ ਮੈਨੂੰ ਚਾਬੀ ਫੜਾ ਗਿਆ, ਕਿਉਂਕਿ ਮੈਂ ਲਾਗੇ ਜੀ ਆ।
ਠੀਕ ਆ, ਸਾਨੂੰ ਨਹੀਂ ਪਤਾ, ਮੈਂ ਕਿਹਾ ਪਤਾ ਨਹੀਂ ਕਿਉਂ ਫੜਾ ਗਿਆ ਚਾਬੀਆਂ।
ਨਹੀਂ, ਹੋਰ ਕੋਈ ਗੱਲ ਨਹੀਂ ਆ, ਕਿਸੇ ਨੇ ਆਉਣਾ ਸੀ ਕੋਠੀ ਵੇਖਣ। ਹਾਂ ਤੇ ਸਿਆਪਾ ਹੀ ਪੈ ਗਿਆ। ਚੰਗੇ ਵੇਲੇ ਮੈਂ ਨਾ ਕੋਈ ਬਹਾਨਾ ਸੋਚ ਲਿਆ, ਨਹੀਂ ਤੇ ਇਹ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡੀਆਂ ਈ। ਪਤਾ ਨਹੀਂ ਕਿੱਥੇ ਕੋਠੇ ਤੇ ਚੜ੍ਹ ਚੜ੍ਹ ਵੇਂਦੀ ਰਹਿੰਦੀ ਆ।
ਆ ਗਈ?
ਆ ਗਈ ਆ ਕਿ ਸਿਆਪਾ ਖਾਨਾ ਜਿਹਾ।
ਕੀ ਹੋਇਆ ਹੁਣ?
ਹੋਣਾ ਕੀ ਅੰਮੀ, ਉਹ ਗੱਲ ਕਰਨ ਦਿੰਦੀ ਹੈ ਗਾੜੀਆਂ, ਜਿੰਨੀ ਉਹ ਤੇਜ਼ ਵਾ।
ਕੀ ਆਂਦੀ?
ਇੱਕ ਦੀਆਂ ਚਾਰ ਗਾੜੀਆਂ ਗੱਲਾਂ ਸੁਣਾਉਂਦੀ ਆ।
ਤੇ ਤੂੰ ਵੀ ਸੁਣਾਉਣੀ ਆ, ਤੇਰਾ ਕਿਹੜਾ ਮੂੰਹ ਹੈ ਨਹੀਂ?
ਤੇ ਮੈਂ ਵੀ ਸੁਣਾ ਕੇ ਆਈ ਆ, ਮੈਂ ਕਿਹੜੀਆਂ ਨਹੀਂ ਸੁਣਾਈਆਂ।
ਚੱਲ ਚੰਗਾ ਕੀਤਾ ਨਾ, ਉਹਨੂੰ ਪਤਾ ਲੱਗਾ।
ਅਸੀਂ ਤੁਹਾਨੂੰ ਸਾਂਭਣਾ ਸੀ, ਤੁਸੀਂ ਤੇ ਜਾਣ ਕੇ ਉੱਥੇ ਬੈਠੀਆਂ ਵਾ, ਤੁਹਾਨੂੰ ਕੀ ਲੋੜ ਆ ਉੱਥੇ ਬਹਿਣ ਦੀ? ਮੈਂ ਕਿਹਾ ਤੂੰ ਹੁਣੀ ਕਹਿਣ ਦੀ ਆ, ਜਦੋਂ ਮੈਂ ਤੁਹਾਡੇ ਘਰ ਆ ਗਏ ਨਾ ਤੇ ਤੂੰ ਵੇਖੀ ਕਹਿਣਾ ਆ ਵੀ ਕੰਮ ਕਰੋ ਤੇ ਉਹ ਵੀ ਕਰੋ।
ਅੱਛਾ। ਇਹਨੇ ਗੋਲੀਆਂ ਬਣਾਉਣਾ ਸੀ ਸਾਨੂੰ ਦੋਵਾਂ ਨੂੰ।
ਨਾ। ਤਾਂ ਡਈ ਤਰਲੇ ਮਾਰਨ ਵੀ ਇੱਧਰ ਕਿਉਂ ਨਹੀਂ ਆਈਆਂ।
ਆਹੋ।
ਮੇਰੀ ਸੁਣੋ ਗੱਲ, ਚੰਗੇ ਤੇ ਤੁਸੀਂ ਨਹੀਂ ਆ ਅੰਮੀ, ਗੱਲਾਂ ਤੇ ਤੁਸੀਂ ਮੈਨੂੰ ਕਰਵਾਉਂਦੇ ਆ। ਜੇ ਤੁਸੀਂ ਚੱਜਦੇ ਹੋਵੋ ਨਾ ਤੇ ਕਿਸੇ ਦੀ ਜ਼ਰੂਰਤ ਨਹੀਂ ਆ ਵੀ ਕੋਈ ਗੱਲ ਕਰ ਜੇ ਕਿਤੇ। ਮੇਰੀ ਸੁਣੋ ਗੱਲ, ਪੈਸੇ ਕਿਹੜੀ ਗੱਲੋਂ ਲਿਆਂਦੇ ਉਧਰੋਂ? ਅਗਲੀ ਮਿਹਣੇ ਮਾਰਨ ਦੀ ਆ ਵੀ ਪੈਸੇ ਖੜੇ ਤੇਰੀ ਸੱਸ ਨੇ। ਉਹ ਆਪਣੀ ਸੱਸ ਨਹੀਂ ਗਿਣਦੀ, ਮੈਨੂੰ ਦੱਸਦੀ ਆ ਵੀ ਤੇਰੀ ਸੱਸ ਵਾ। ਵੇਖ ਲਓ ਆਹ ਹਾਲ ਜੇ ਉਹਦੇ। ਤੁਸੀਂ ਕਹਿੰਦੇ ਸੀ ਸੰਦੀਪ ਬੜੀ ਚੰਗੀ ਆ, ਵੇਖ ਲਓ ਹੁਣ ਕਿੱਦਾਂ ਗਾੜੀਆਂ ਬੋਲਦੀ ਆ। ਤੇ ਪੈਸੇ ਜਿਹੜੇ ਲਿਆਂਦੇ ਆ ਨਾ, ਉਹ ਵਾਪਸ ਕਰਕੇ ਆਓ ਉਹਦੇ। ਮੈਂ ਨਹੀਂ ਕਿਸੇ ਦੀਆਂ ਗੱਲਾਂ ਸੁਣਨੀਆਂ। 5000 ਰੁਪਈਆ ਸਾਰਾ ਉਹਨਾਂ ਨੇ ਮੱਥੇ ਮਾਰਿਆ ਵਾ, ਕਿੱਡਾ ਕੁ ਲੱਖ ਦੇਤਾ ਵਾ ਜਿਹੜਾ ਸੁਣਾਉਂਦੀ ਫਿਰਦੀ ਆ। ਪੈਸੇ ਉਹਦੇ ਦੇ ਕੇ ਆਓ।
ਤੇ ਮੈਂ ਕਿਹੜੇ ਉਹਦੇ ਕੋਲ ਲਏ ਸੀ? ਮੈਂ ਤਾਂ ਆਪਣੇ ਮੁੰਡੇ ਕੋਲ ਲਏ ਸੀ। ਜੇ ਉਹਦੇ ਕੋਲ ਲਏ ਹੋ ਤਾਂ ਵੀ ਗੱਲ ਹੋਈ ਨਾ। ਲਏ ਤੇ ਮੈਂ ਆਪਣੇ ਮੁੰਡੇ ਕੋਲ ਹੀ। ਮੈਂ ਦਵਾਂ ਨਾ ਦਵਾਂ, ਮੇਰਾ ਮੁੰਡਾ ਵਾ। ਕਹੀ ਤੇ ਜਾਨੀ ਆ ਤੇ ਮੈਂ ਕਿੱਥੋਂ ਦਵਾਂ ਪੈਸੇ? ਹੁਣ ਆਉਣਗੇ ਪਹਿਲੀ ਤੇ ਫੇਰ ਹੀ ਦੇਣੇ ਨੇ। ਆ ਗਈ ਪਹਿਲੀ, ਕਿਹੜੀ ਦੂਰ ਵਾ।
ਨਾਲੇ ਜਿਹੜਾ ਮੁੰਡਾ ਸੁਣਾਉਂਦੇ ਆ ਨਾ ਵੀ ਮੁੰਡਾ ਮੇਰਾ ਵਾ, ਉਹ ਮੁੰਡਾ ਤੁਹਾਡਾ ਨਹੀਂ ਆ।
ਉਹ ਹੁਣ ਉਹਨੇ ਆਪਣੇ ਵੱਸ ਵਿੱਚ ਕੀਤਾ ਵਾ, ਉਹ ਤੁਹਾਡੀ ਨਹੀਂ ਸੁਣਦਾ, ਉਹਦੀ ਸੁਣਦਾ ਵਾ, ਠੀਕ ਆ ਨਾ? ਇਹ ਗੱਲਾਂ ਭੁੱਲ ਜਾਓ ਹੁਣ।
ਕਰ ਲੈਣ ਦੇ। ਕਰ ਲੈਣ ਦੇ ਉਹਨੂੰ, ਮੈਂ ਕੀ ਕਰਨਾ ਮੁੰਡੇ ਨੂੰ? ਮੈਂ ਕਿਹੜੇ ਪੱਕੇ ਲੈਣ ਤੇ ਸੀ, ਦੇਣੇ ਸੀ। ਮੈਂ ਉਹਨੂੰ ਕਿਹਾ ਸੀ ਪਹਿਲੀ ਤੇ ਦੇ ਦੂੰਗੀ।
ਮੰਮੀ, ਮੈਨੂੰ ਨੀਗਾ ਪਤਾ ਦੇਣੇ ਕਿ ਨਹੀਂ ਦੇਣੇ, ਪਰ ਇਹ ਕਿ ਮੈਨੂੰ ਕੋਈ ਗੱਲ ਨਾ ਕਰੇ। ਮੇਰੇ ਵੱਲੋਂ ਭਾਵੇਂ ਆਪਸ ਵਿੱਚ ਜੋ ਮਰਜ਼ੀ ਕਰਦੀਆਂ ਰਹੋ ਤੁਸੀਂ।
ਤੇ ਤੂੰ ਵੀ ਤੂੰ ਵੀ ਸਿਆਣੀ ਆ, ਫਿਰ ਦੇਣੇ ਕਿੱਥੋਂ ਹੀ ਪੈਸੇ ਲਿਆ ਕੇ?
ਮੈਨੂੰ ਕਾਹਦੀ ਸੁਣਵਾਈਆਂ ਕਰਦੀ ਆ?
ਸੌਦਾ ਤੇ ਲਿਆਉਣਾ ਸੀ।
ਤੇ ਹੋਰ ਕੋਈ ਨਹੀਂ ਹੈਗਾ ਲਾਗੇ ਬੰਨੇ, ਉਹ ਲੱਭੇ ਤੁਹਾਨੂੰ?
ਹੋਰ ਕਿੱਥੋਂ ਲੈਣੇ ਸੀ? ਕੋਈ ਦਿੰਦਾ ਪੈਸੇ? ਉਹਨਾਂ ਨੂੰ ਪਤਾ ਵੀ ਘਰੋਂ ਤੇ ਨਿਕਲੀਆਂ ਨੇ, ਘਰ ਨਹੀਂ ਬਾਹਰ ਨਹੀਂ ਇਹਨਾਂ ਦਾ।
ਮੰਮੀ, ਜੇ ਕਿਸੇ ਨੂੰ ਕਹੀਏ ਨਾ ਜ਼ਬਾਨ ਕਰ ਲਈਏ, ਅਗਲਾ ਪੈਸੇ ਦੇ ਵੀ ਦਿੰਦਾ ਵਾ। ਮਹੀਨੇ ਨੂੰ ਆਪਾਂ ਦੇ ਹੀ ਦੇਣੇ ਸੀ ਜਦੋਂ ਪੈਨਸ਼ਨ ਆ ਜਾਣੀ ਸੀ।
ਦੇ ਦਿੰਦਾ ਵਾ।
ਐਡੀ ਗੱਲ ਤਾਂ ਹੈ ਨਹੀਂ ਸੀ।
ਨਹੀਂ, ਕੋਈ ਨਹੀਂ ਦਿੰਦਾ, ਕੋਈ ਨਹੀਂ ਦਿੰਦਾ ਆਪਣਿਆਂ ਤੋਂ ਸਿਵਾ। ਆਵੇਂ ਜਿੱਦੀ ਜਾਨੀ ਮੇਰੇ ਨਾਲ। ਤੂੰ ਲੈ ਆਉਂਦੀ ਫਿਰ, ਤੂੰ ਲੈ ਆਉਂਦੀ ਪੇਕਿਆਂ ਤੋਂ।
ਮੈਂ ਕੋ ਲਿਆਵਾਂ ਪੇਕਿਆਂ ਤੋਂ?
ਆਹ ਤੇ ਫੇਰ ਰੁੱਖਾਂ ਨਾਲ ਲਾਏ ਆ।
ਉਹਨਾਂ ਰੁੱਖਾਂ ਨਾਲ ਲਾਏ ਆ ਤੇ ਤੋੜ ਤੋੜ ਲਈ ਜਾਵਾਂ ਉਥੋਂ?
ਤੇ ਫਿਰ ਮੈਂ ਕਿੱਥੋਂ ਲਿਆਉਣੇ ਸੀ?
ਵੀ ਉਹਨਾਂ ਦਾ ਘਰ ਨਹੀਂ ਆ ਵੀ ਮੈਨੂੰ ਵੰਡੀ ਜਾਣ ਉਹ।
ਐਵੇਂ ਲੜਦੀ ਰਹਿੰਦੀ ਆ ਮੇਰੇ ਦੁਆਲੇ ਹੁੰਦੀ।
ਉਧਰ ਦੀਆਂ ਗੱਲਾਂ ਨਾ ਕਰਿਆ ਕਰੋ, ਠੀਕ ਵਾ ਨਾ? ਆਪਣੇ ਮੁੰਡੇ ਨੂੰ ਪੁੱਛੋ।
ਮੈਨੂੰ ਨਾ ਕਿਹਾ ਕਰ ਮੁੰਡੇ ਕਰਕੇ, ਸਭ ਕੁਝ ਤੇਰੇ ਕਰਕੇ ਹੀ ਹੋਇਆ ਵਾ, ਜੋ ਤੂੰ ਹੀ ਕਰਾਉਣ ਡਈ ਆ ਸਾਰਾ ਕੁਝ।
ਕੀ ਮੈਂ ਕਰਵਾਇਆ ਵਾ?
ਤੇ ਰਹਿਣ ਕੀ ਦਿੱਤਾ ਵਾ?
ਰਹਿਣ ਦਿੱਤਾ ਵਾ ਇੱਥੇ।
ਤੇਰੇ ਹੱਥੀਂ ਚੜਿਆ ਸਾਰਾ ਕੁਝ ਹੀ ਹੋਣ ਡਿਆ ਸੀ।
ਤੇ ਤੁਸੀਂ ਵੀ ਨਾਲ ਹੀ ਤੁਸੀਂ ਗਏ ਕਿਤੇ?
ਮੈਂ ਨਾਲ ਹੀ, ਮੈਂ ਨਹੀਂ ਕੁਝ ਵੀ ਕਰਾਇਆ ਇਹੋ ਜਿਹਾ ਜਿਹੜੇ ਕੰਮ ਤੂੰ ਕਰਵਾਏ ਨੇ।
ਕਰਵਾਇਆ ਨਹੀਂ ਤੁਸੀਂ। ਉਦੋਂ ਤਾਂ ਤੁਸੀਂ ਵੀ ਕਹਿੰਦੇ ਸੀ ਉਧਰ ਮੱਛਰ ਬੜਾ ਵਾ, ਉਧਰ ਇਹ ਆ।
ਐਵੇਂ ਹੀ ਔਖੀ ਹੋਈ ਰਹਿੰਦੀ ਹੈ।
ਉਦੋਂ ਤੇ ਏਸੀਆਂ ਥੱਲੇ ਬਹਿੰਦੇ ਸੀ ਤੇ ਹੁਣ ਇਹਨਾਂ ਨੂੰ ਗੱਲਾਂ ਆਉਣ ਲੱਗ ਪਈਆਂ ਵਾ। ਕੋਈ ਗੱਲ ਨਹੀਂ ਆ, ਜੇ ਮੈਨੂੰ ਗੱਲਾਂ ਹੋਣਦੀਆਂ ਵਾ ਨਾ ਤੇ ਤੁਹਾਨੂੰ ਇਹ ਤੋਂ ਵੱਧ ਕਰਵਾਉਂਗੀ। ਕਿੱਡੇ ਬਣੇ ਫਿਰਦੇ ਆ ਇਹ। ਇਹ ਪੇਕਿਆਂ ਤੋਂ ਪੈਸੇ ਲੈ ਆ, ਪੇਕੇ ਉੱਥੇ ਵੰਡਣ ਦੇ ਆ, ਆਪਣੇ ਪੇਕਿਆਂ ਤੋਂ ਲੈ ਆਓ ਹਾਂ ਜਾ ਕੇ। ਆਪਣੇ ਤੁਹਾਡੇ ਕਦੀ ਵੜੇ ਵੀ ਨਹੀਂ ਹੈਗੇ ਇੱਥੇ, ਮੈਨੂੰ ਗੱਲਾਂ ਸੁਣਾਉਂਦੇ ਫਿਰਦੇ ਆ। ਕਾਹੇ ਦਾ ਮੁੰਡਾ ਨਹੀਂ ਆਪਣਾ ਹੈਗਾ ਤੇ ਗੱਲਾਂ ਮੈਨੂੰ ਦੱਸਦੇ ਫਿਰਦੇ ਆ। ਹੱਦ ਹੀ ਹੋਈ ਕਿਤੇ ਇਹਨਾਂ ਵਾਲੀ। ਕੋਈ ਗੱਲ ਨਹੀਂ, ਏਦਾਂ ਤੇ ਏਦਾਂ ਹੀ ਸਹੀ, ਨਾ ਦਓ ਪੈਸੇ ਉਹਨਾਂ ਦੇ, ਮੈਨੂੰ ਕੀ ਆ। ਤੇ ਜੇ ਮੈਨੂੰ ਕੋਈ ਗੱਲ ਕੀਤੀ ਨਾ ਤੇ ਚੰਗੀ ਤਰ੍ਹਾਂ ਮੱਤ ਦਊ ਫਿਰ ਉਹਨੂੰ।
ਗੱਲ ਸੁਣੋ ਮੇਰੀ।
ਹਾਂਜੀ।
ਆਹ ਦਲਜੀਤ ਨਾ ਕੱਲ ਦੇ ਪੈਸੇ ਵਾਪਸ ਕਰ ਗਿਆ ਵਾ।
ਅੱਛਾ।
ਵੇਖ ਲਓ, ਤੁਸੀਂ ਕਹਿੰਦੇ ਸੀ ਦਲਜੀਤ ਨੇ ਪੈਸੇ ਕਿੱਥੋਂ ਦੇਣੇ ਆ। 4 ਲੱਖ ਰੁਪਈਆ ਦੇ ਗਿਆ ਵਾ ਤੇ ਕਹਿੰਦਾ ਸੀ ਲੱਖ ਮੈਂ ਠਹਿਰ ਕੇ ਦੇ ਦੂੰਗਾ। ਤੇ ਮੈਂ ਸਗੋਂ ਕਿਹਾ, ਮੈਂ ਕਿਹਾ ਕੋਈ ਨਹੀਂ, ਲੋੜ ਵਾ ਤੇ ਤੂੰ ਵਰਤ ਲਈ, ਠਹਿਰ ਕੇ ਦੇ ਦੀ।
ਰਮਨ, ਮੈਂ ਤਾਂ ਬੜਾ ਖੁਸ਼ ਵਾਂ। ਕਿੱਥੇ ਵਿਚਾਰਾ ਮੰਗ ਮੰਗ ਕੇ ਖਾਂਦਾ ਹੁੰਦਾ ਸੀ ਤੇ ਕਿੱਥੇ ਦਾ ਕਿੱਥੇ ਪਹੁੰਚ ਗਿਆ ਈ। ਤੇ ਉਹਦਾ ਦੂਜਾ ਹੀ ਉਹਦਾ ਵੇਖ ਲੈ ਕੀ ਹਾਲ ਵਾ, ਬੁਰੇ ਉਹਦੇ ਹਾਲ ਵਾ ਤੇ ਬਾਂਕੇ ਦਿਹਾੜੇ ਉਹਦੇ ਹੈਂ। ਮਾਂ ਦੀ ਪੈਨਸ਼ਨ ਖਾਂਦਾ ਰਿਹਾ, ਸਾਰੇ ਕੰਮ ਕਰਦਾ ਰਿਹਾ, ਆਪ ਵੀ ਨੌਕਰੀ ਕਰਦਾ ਸੀ, ਉਹ ਵੀ ਛੱਡ ਛੁੱਡ ਦਿੱਤੀ ਉਹ ਤੇ ਦਾਦੇ ਸ਼ਰਾਬ ਵੀ ਪੀ ਜਾਂਦਾ।
ਮੇਰੀ ਗੱਲ ਸੁਣੋ, ਨੀਤ ਸਾਫ਼ ਹੋਵੇ ਨਾ ਤੇ ਮਹਾਰਾਜ ਸਭ ਕੁਝ ਦਿੰਦਾ ਵਾ, ਘਰ ਆਣ ਕੇ ਦਿੰਦਾ ਵਾ। ਤੇ ਜੇ ਨੀਤ ਵਿੱਚ ਖੋਟ ਰੱਖਣੀ ਆ ਨਾ, ਫਿਰ ਜਿਹੜਾ ਘਰ ਹੈਗਾ ਉਹ ਵੀ ਜਾਂਦਾ ਰਹਿੰਦਾ ਵਾ। ਹੁਣ ਉਹਦੇ ਨਾਲ ਇਹੋ ਕੁਝ ਹੀ ਹੋਇਆ। ਜੇ ਤੇਰੀ ਤਨਖਾਹ ਹੀ, ਮਾਂ ਦੀ ਪੈਨਸ਼ਨ ਹੀ, ਤੇ ਇਹ ਤੇਰਾ ਭਰਾ ਘਰ ਕੰਮ ਕਰਦਾ ਸੀ, ਇਹਨੂੰ ਸਗੋਂ ਨਾਲ ਲਾਉਂਦਾ ਵੀ ਕੋਈ ਗੱਲ ਨਹੀਂ, ਤੂੰ ਘਰ ਦਾ ਕਰ, ਮੈਂ ਨੌਕਰੀ ਕਰਦਾ ਵਾਂ।
ਨਾ ਉਹਨੂੰ ਇਹ ਹੋਇਆ ਵੀ ਮੇਰੀ ਤਨਖਾਹ ਆਉਂਦੀ, ਇਹਨੂੰ ਮੈਂ ਕੀ ਜਾਣਨਾ ਵਾ। ਮੇਰੀ ਗੱਲ ਸੁਣੋ, ਮਹਾਰਾਜ ਦੇ ਰੰਗਾਂ ਦਾ ਨਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਉਹਨੇ ਨਾ ਲੱਖਾਂ 'ਚੋਂ ਚੁੱਕ ਕੇ ਤੇ ਕੱਖਾਂ 'ਚ ਕਰ ਦੇਣਾ ਤੇ ਕਦੋਂ ਕੱਖਾਂ ਦੇ ਵਿੱਚੋਂ ਲੱਖਾਂ 'ਚ ਕਰ ਦੇਣਾ ਵਾ। ਹੈ ਤੇ ਮੇਰੀ ਉਹ ਭਰਜਾਈ ਆ, ਕਹਿਣ ਨੂੰ ਮੇਰਾ ਜੀਅ ਨਹੀਂ ਕਰਦਾ, ਪਰ ਉਹਨੇ ਜਿਹੜੇ ਕੰਮ ਕੀਤੇ ਆ ਨਾ, ਉਹ ਉਹਦੇ ਗਾੜੀ ਆਉਣ ਡਏ ਆ। ਦੁੱਖ ਤੇ ਮੈਨੂੰ ਲੱਗਦਾ ਵਾ, ਪਰ ਕੀ ਕਰਾਂ? ਭਰਾ ਜਿੰਦਾ ਹੋਵੇ ਨਾ ਤੇ ਜਾ ਕੇ ਹੰਮੇ ਦਾਵੇ ਨਾਲ ਗੱਲ ਕਰ ਲਈਦੀ ਆ, ਤੇ ਭਰਜਾਈਆਂ ਦੀਆਂ ਤੇ ਜ਼ਬਾਨਾਂ ਅੱਗੇ ਏਡੀਆਂ ਏਡੀਆਂ ਵਾ, ਕੀ ਕਵਾਂ ਉਹਨੂੰ ਜਾ ਕੇ?
ਮੇਰੀ ਗੱਲ ਦਾ ਤੂੰ ਕਰਨਾ ਗੁੱਸਾ ਜੇ ਮੈਂ ਕੋਈ ਗੱਲ ਕੀਤੀ ਤੇ। ਮੇਰੀ ਗੱਲ ਸੁਣ, ਜਦੋਂ ਦੀ ਰੁਪਿੰਦਰ ਵਿਆਹੀ ਆਈ ਹੈ ਨਾ, ਘਰ ਦਾ ਥੇਹ ਕਰਕੇ ਰੱਖਤਾ, ਦਿਨੋਂ ਦਿਨ ਠਾਹ ਨੂੰ ਗਿਆ ਤਾਂ ਗਿਆ ਹੀ ਨਹੀਂ ਹੈਂ। ਤੇ ਜੇ ਉਹ ਦੂਜਾ ਦਲਜੀਤ ਸੀ, ਉਹਨੂੰ ਵਿਚਾਰੇ ਨੂੰ ਪੁਰਾਣਾ ਘਰ ਦੇਤਾ ਤੇ ਕੀ ਨਾ ਪਲਸਤਰ ਹੋਇਆ, ਕੋਈ ਗੱਲ ਨਹੀਂ ਬਾਤ ਨਹੀਂ, ਤੇ ਉਹ ਅੱਜ ਲੱਖਾਂ ਰੁਪਈਆਂ 'ਚ ਖੇਡਣ ਡਿਆ ਈ, ਨਜ਼ਾਰੇ ਲੈਣ ਡੇ, ਤੇ ਇਹ ਭੁੱਖੇ ਮਰਨ ਡੇ ਕਿ ਨਹੀਂ?
ਕੋਈ ਗੱਲ ਨਹੀਂ, ਆਪਣੀਆਂ ਕੀਤੀਆਂ ਜਿਹੜੀਆਂ ਨਾ ਉਹੋ ਹੀ ਭੁਗਤਣ ਡਏ ਆ। ਅਜੇ ਗਾੜੀ ਗਾੜੀ ਵੇਖਿਓ ਕੀ ਬਣਨਾ ਵਾ। ਹੁਣ ਨਾ ਉਹ ਜਿਹੜੀ ਗਵਾਂਢਣ ਨੀ ਲਾਗੇ, ਉਹਦੇ ਘਰ ਰਹਿਣ ਡਏ ਆ, ਤੇ ਉਹਨੇ ਕਿੰਨਾ ਕੁ ਚਿਰ ਰੱਖਣਾ ਵਾ? ਇਹ ਆਂਦਾ ਸੀ ਵੀ ਮੈਂ ਕਿਹਾ ਸੀ ਮੇਰੇ ਘਰ ਆ ਜਾਓ, ਤੇ ਮੇਰੇ ਘਰ ਨਹੀਂ ਆਏ। ਮੈਂ ਆਨੀ ਆ, ਮੇਰੀ ਭਰਜਾਈ ਦੀ ਮੱਤ ਨੂੰ ਪਤਾ ਨਹੀਂ ਕੀ ਹੋ ਗਿਆ। ਇਹ ਤੇ ਫਿਰ ਵੀ ਪੁੱਤ ਸੀ, ਕੋਈ ਗਾਲ ਲਾਮਾ ਨਹੀਂ ਸੀ। ਤੇ ਜਿਹੜਾ ਸ਼ਰੀਕਾ ਹੁੰਦਾ ਵਾ ਨਾ, ਉਹ ਤੇ ਤਮਾਸ਼ਾ ਵੇਂਹਦਾ ਵਾ।
ਤੇਰਾ ਤਾਂ ਦਿਮਾਗ ਹੋ ਗਿਆ ਖਰਾਬ। ਉਹਨਾਂ ਨਾਲ ਚੰਗੀਆਂ ਕੀਤੀਆਂ ਹੁੰਦੀਆਂ ਤੇ ਉਹਨਾਂ ਦੇ ਘਰ ਵੜਦੇ ਨਾ, ਸਾਰੀ ਉਮਰ ਤੇ ਹੇਰਾ ਫੇਰੀ ਚ ਲੰਘ ਗਈ ਇਹਦੀ, ਭਰਜਾਈ ਤੇਰੀ ਦੀ।
ਹੈ ਤੇ ਏਦਾਂ ਹੀ ਆ।
ਤੇ ਹੁਣ ਕਿਹੜੇ ਨੱਕ ਨਾਲ ਜਾਵੇ ਉਹਨਾਂ ਦੇ ਘਰ, ਦੱਸ?
ਮੈਨੂੰ ਤਾਂ ਕਹਿਣ ਡਿਆ ਸੀ ਭੂਆ ਜੀ ਆਇਓ, ਮੈਂ ਕਿਹਾ ਮੇਰਾ ਨੀ ਜੀਅ ਕਰਦਾ ਮੈਂ ਆਣ ਕੇ ਨਾ ਆਪਣੀ ਬੇਇੱਜ਼ਤੀ ਕਰਵਾਵਾਂ। ਆਂਦਾ ਸੀ ਫੋਨ ਤੇ ਸਮਝਾਇਓ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਫੋਨ ਕਰੂੰਗੀ ਤੇਰੀ ਮੰਮੀ ਨੂੰ ਤੇ ਸਮਝਾਉਂਗੀ ਉਹਨੂੰ ਵੀ ਅਕਲ ਕਰ, ਮੁੰਡੇ ਵੱਲ ਚੱਲ ਜਾ।
ਚੱਲ ਏਦਾਂ ਕਰ, ਆ ਪੈਸੇ ਚੁੱਕ ਕੇ ਤੇ ਉੱਥੇ ਅਲਮਾਰੀ 'ਚ ਰੱਖ।
ਭੈਣ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਭਾਜੀ।
ਹੋਰ ਠੀਕ ਆ ਨਾ ਹੁਣ ਕੰਮ? ਕੋਠੀ ਵਧੀਆ ਮਿਲ ਗਈ ਆ ਨਾ?
ਬਹੁਤ ਵਧੀਆ ਭਾਜੀ, ਧੰਨਵਾਦ ਤੁਹਾਡਾ ਜਿਹਨੇ ਤੁਸੀਂ ਨਾਂ ਸਾਡੇ ਕਰਾਤੀ। ਭਾਜੀ, ਇਹ ਤੁਸੀਂ ਹੋ ਜਿਨ੍ਹਾਂ ਨੇ ਕੋਠੀ ਨਾਂ ਕਰਾਤੀ ਆ, ਨਹੀਂ ਤਾਂ ਅੱਜ ਕੱਲ੍ਹ ਪਟਵਾਰੀ ਨਾ ਫੇਰੇ ਮਰਵਾ ਮਰਵਾ ਕੇ ਥਕਾ ਦਿੰਦੇ ਆ, ਪਾਗਲ ਕਰ ਦਿੰਦੇ ਆ।
ਭੈਣ ਜੀ, ਉਹ ਬਹੁਤ ਸਤਾਉਂਦੇ ਆ, ਸਾਡਾ ਤੇ ਰੋਜ਼ ਦਾ ਕੰਮ ਆ ਡੇਲੀ ਦਾ। ਅਸੀਂ ਤੇ ਵਿੱਚੋਂ ਪੈਸੇ ਲੈਣੇ ਸੀ, ਆਪਣੀ ਕਮਿਸ਼ਨ ਲੈ ਲਈ ਆ।
ਭਾਜੀ, ਮੈਂ ਕੱਲੀ ਆ, ਚਲੋ ਤੁਸੀਂ ਮੇਰਾ ਸਾਥ ਬੜਾ ਦਿੱਤਾ ਵਾ, ਨਹੀਂ ਤਾਂ ਮੈਂ ਕਿੱਦਾਂ ਕਰਾ ਸਕਦੀ ਸੀ? ਸਾਈਨ ਕਿੱਥੋਂ ਕਿੱਥੋਂ ਹੁੰਦੇ ਆ, ਕੀ ਪਤਾ।
ਆਹੋ, ਨਹੀਂ, ਸਾਡਾ ਵੀ ਰੋਜ਼ ਦਾ ਕੰਮ ਆ, ਅਸੀਂ ਤੇ ਫਿਰ ਆਪਣੀ ਕਮਿਸ਼ਨ ਲੈਣੀ ਸੀ, ਲੈ ਲਈ ਆ। ਤੇ ਅਸੀਂ ਕਰਾਤੀ ਤੁਹਾਡੇ ਨਾਂ। ਆਹ ਲਓ ਫੜੋ ਤੁਸੀਂ ਚਾਬੀਆਂ ਤੇ ਕੋਈ ਨਹੀਂ, ਆਪਣਾ ਕਰੋ ਕਬਜ਼ਾ। ਉਹ ਹੁਣ ਕਿੱਥੇ ਰਹਿੰਦੇ ਨੇ?
ਭਾਜੀ, ਇੱਥੇ ਸਾਡੇ ਘਰ ਹੀ ਆ।
ਉਹ ਤੁਹਾਡੇ ਘਰ ਹੀ ਰਹਿੰਦੇ ਨੇ?
ਹਾਂਜੀ।
ਲਿਆ ਨਹੀਂ ਅਜੇ ਕੋਈ ਮਕਾਨ ਮਕੂਨ ਉਹਨਾਂ ਨੇ?
ਨਾ, ਹਜੇ ਕਿੱਥੇ ਆ ਭਾਜੀ, ਕੀ ਕਰਨਾ ਫਿਰ, ਰੱਖਣਾ ਹੀ ਪੈਣਾ ਇਹਨਾਂ ਨੂੰ।
ਅੱਛਾ, ਚੱਲ ਵੇਖ ਲਿਓ, ਜੇ ਕੋਈ ਘੱਟ ਰੇਟ ਤੇ ਲੈਣਾ ਹੋਊਗਾ ਮਕਾਨ ਉਹਨਾਂ ਤੇ ਦਵਾ ਦਾਂਗੇ। ਪੁੱਛ ਲਿਓ ਉਹਨਾਂ ਨਾਲ, ਕਰ ਲਿਓ ਗੱਲਬਾਤ, ਅਸੀਂ ਤੇ ਕੰਮ ਕਰਦੇ ਆਂ, ਕੋਈ ਨਾ ਕੋਈ ਵੇਖ ਲਾਂਗੇ, ਘੱਟ ਰੇਟ ਤੇ ਲੱਭ ਦਾਂਗੇ ਉਹਨਾਂ ਨੂੰ।
ਭਾਜੀ, ਉਹਨਾਂ ਨੇ ਕਿੱਥੋਂ ਲੱਭਣਾ ਵਾ? ਉਹਨਾਂ ਕੋਲ ਤਾਂ ਕੋਈ ਪੈਸਾ ਵੀ ਨਹੀਂ ਆ, ਉਹ ਤੇ ਭੁੱਖੀਆਂ ਮਰਨ ਡੀਆਂ ਵਾ, ਉਹ ਤੇ ਆਪ ਡੀਆਂ ਰੋਣ ਤੇ ਉਹਨਾਂ ਨੇ ਕਿੱਥੋਂ ਪੈਸੇ ਲੈਣੇ ਆ?
ਕਿੱਥੇ ਲੈ ਗਿਆ ਇੰਨੇ ਪੈਸੇ? 30, 35, 40 ਲੱਖ ਰੁਪਈਆ ਵੱਟਿਆ ਉਹਨੇ, ਕਿੱਥੇ ਲੈ ਗਿਆ?
ਸਭ ਕੁਛ ਹੀ ਖਾ ਗਿਆ ਵਾ ਮੁੰਡਾ।
ਪਤਾ ਨਹੀਂ ਆ ਕੀ ਚੱਕਰ ਵਾ, ਚਾਬੀਆਂ ਹੀ ਦੇਂਦੇ ਆ ਭਾਜੀ ਇਹਨਾਂ ਨੂੰ, ਸਮਝ ਜੀ ਨਹੀਂ ਲੱਗੀ ਮੈਨੂੰ ਕਿਸੇ ਗੱਲ ਦੀ। ਚੱਲ ਕੀ ਪਤਾ ਉਦਾਂ ਹੀ ਫੜਾਉਂਦੇ ਹੋਣ। ਮੈਨੂੰ ਤੇ ਨਾ ਐਵੇਂ ਸ਼ੱਕ ਜਿਹਾ ਹੋਣ ਡਿਆ ਵਾ ਵੀ ਕਿਤੇ ਕੋਠੀ ਇਹਨੇ ਤਾਂ ਨਹੀਂ ਖਰੀਦ ਲਈ। ਏਦਾਂ ਕਰਦੀ ਆ, ਮੰਮੀ ਨਾਲ ਗੱਲ ਕਰਦੀ ਆ ਜਾ ਕੇ ਕਿ ਮੰਮੀ ਏਦਾਂ ਕਰਕੇ ਚਾਬੀਆਂ ਫੜਨ ਦੀ ਆ ਉਹਨਾਂ ਕੋਲੋਂ। ਹੁਣ ਇੰਨਾ ਨਹੀਂ ਪਤਾ ਵੀ ਇਹ ਗੱਲ ਸੱਚ ਵਾ ਕਿ ਜਾਂ ਝੂਠ ਵਾ। ਕਰਦੀ ਆ ਭਲਾ ਮੰਮੀ ਨਾਲ ਜਾ ਕੇ ਗੱਲ।
ਨਸ਼ੇ ਪਿੱਛੇ ਤਾਂ ਉਹਨੇ ਸਭ ਕੁਝ ਗਵਾ ਛੱਡਿਆ ਵਾ।
ਇੰਨਾ ਨਸ਼ਾ ਕਰਦਾ ਰਿਹਾ ਉਹ?
ਹਾਂਜੀ।
ਮੇਰੇ ਕੋਲ ਤੇ ਜਾਂਦਾ ਰਿਹਾ ਉਦੋਂ ਠੀਕ ਠਾਕ ਹੁੰਦਾ ਰਿਹਾ।
ਉਦੋਂ ਭਾਜੀ ਜਾਂਦਾ ਰਿਹਾ ਨਾ ਸੋਫੀ ਤੁਹਾਡੇ ਕੋਲ।
ਇਹੋ ਕਰਕੇ ਹੀ ਫਿਰ ਤਾਂ ਕਰ ਮੈਨੂੰ ਪਤਾ ਨਹੀਂ ਲੱਗਾ, ਨਹੀਂ ਮੈਨੂੰ ਪਤਾ ਹੁੰਦਾ ਤੇ ਮੈਂ ਤੇ ਘਰਦਿਆਂ ਨੂੰ ਪਹਿਲਾਂ ਪੁੱਛ ਲੈਣਾ ਸੀ।
ਨਾ ਨਾ, ਉਹਨੇ ਤੇ ਕੱਖ ਰਹਿਣ ਨਹੀਂ ਦਿੱਤਾ, ਪੈਲੀ ਉਹਨੇ ਵੇਚਤੀ ਪਹਿਲਾਂ।
ਅੱਛਾ।
ਹਾਂਜੀ।
ਚਲੋ ਕੋਈ ਨਹੀਂ, ਤੁਸੀਂ ਆਪਣਾ ਕਰੋ ਕਬਜ਼ਾ, ਫਿਰ ਵੀ ਚਲੋ ਪੁੱਛ ਲਿਓ, ਕਿਸੇ ਵੇਲੇ ਹੁੰਦੇ ਹੀ ਆ ਕੋਲ ਰੱਖੇ ਰੁੱਖੇ।
ਕੋਈ ਨਹੀਂ, ਗੱਲ ਕਰਾਂਗੀ ਉਹਨਾਂ ਨਾਲ ਮੈਂ ਤਾਂ।
ਆ ਕਰ ਲਿਓ ਗੱਲ, ਕੋਈ ਗੱਲ ਨਹੀਂ।
ਹਾਂਜੀ।
ਚਲੋ ਠੀਕ ਆ ਫਿਰ, ਚੰਗਾ ਮੈਂ ਚੱਲਦਾ।
ਚੰਗਾ ਜੀ, ਬਹਿ ਜਾਓ, ਚਾਹ ਪਾਣੀ।
ਨਹੀਂ ਨਹੀਂ, ਬਸ ਜੀ ਭੈਣ ਜੀ।
ਆ ਤੇ ਚੰਗਾ ਹੋਇਆ ਭਾਜੀ ਨੇ ਮੈਨੂੰ ਇੱਧਰ ਆਵਾਜ਼ ਮਾਰ ਲਈ ਆ। ਜੇ ਕਿਤੇ ਵੇਖ ਲੈਂਦੀਆਂ ਨਾ ਕਿ ਕੋਠੀ ਇਹਦੇ ਨਾਂ ਹੋ ਗਈ ਆ, ਉਹਨਾਂ ਨੇ ਤਾਂ ਉਸੇ ਵੇਲੇ ਕਹਿਣ ਡੈ ਪੈਣਾ ਸੀ ਤੁਹਾਡੇ ਨਾਲ ਧੱਕਾ ਕੀਤਾ ਵਾ। ਮੈਂ ਇਹਨਾਂ ਨਾਲ ਧੱਕਾ ਕਾਹਦਾ ਕੀਤਾ ਵਾ? ਮੈਂ ਪੈਸੇ ਦਿੱਤੇ ਆ ਤੇ ਕੋਠੀ ਲੈ ਲਈ ਆ। ਕੋਈ ਨਹੀਂ, ਲੱਗਦਾ ਪਤਾ ਤੇ ਲੱਗਦਾ ਰਹੇ। ਨਾਂ ਹੋ ਗਈ ਆ, ਐਡੀ ਵੱਡੀ ਕੋਠੀ, ਦੋ ਮੰਜ਼ਲੀ, ਹੁਣ ਐਸ਼ ਕਰਾਂਗੀ। ਕੋਈ ਨਹੀਂ, ਜੇ ਕਹਿਣਗੀਆਂ ਨਾ ਕੁਛ, ਕਵਾਂਗੀ ਮੈਂ ਪੈਸੇ ਦਿੱਤੇ ਆ ਤੇ ਕੋਠੀ ਲਈ ਆ। ਚੱਲ ਚੱਲਾਂ ਮੈਂ ਤਾਲਾ ਮਾਰਾਂ।
ਮੰਮੀ।
ਕੀ ਗੱਲ ਵਾ?
ਇੱਧਰ ਆਇਓ।
ਹਾਂ।
ਮੇਰੀ ਗੱਲ ਸੁਣੋ, ਇੱਧਰ ਆ। ਇੱਧਰ ਆ ਮੰਮੀ।
ਕੀ ਹੋ ਗਿਆ ਵਾ?
ਹੋਣਾ ਹਾਣਾ ਕੀ ਆ, ਮੈਂ ਚੜੀ ਸੀ ਕੋਠੇ ਤੇ।
ਹੂੰ। ਅੱਛਾ।
ਤੇ ਪਤਾ ਨਹੀਂ ਆ ਗਵਾਂਢਣ ਨਾ ਆਪਣੇ ਉਧਰ ਵਿਹੜੇ ਵੱਲ ਗਈ ਸੀ।
ਅੱਛਾ।
ਤੇ ਜਿਹਨੇ ਕੋਠੀ ਨਹੀਂ ਖਰੀਦੀ, ਉਹ ਵਾਲਾ ਭਾਜੀ ਵੀ ਆਇਆ ਉਧਰ, ਤੇ ਇਹ ਪਤਾ ਨਹੀਂ ਉਹਦੇ ਕੋਲ ਚਾਬੀਆਂ ਫੜਨ ਡਈ ਸੀ।
ਆਹੋ।
ਹੁਣ ਇੰਨਾ ਨਹੀਂ ਪਤਾ ਲੱਗਣ ਦਿਆ ਵੀ ਘਰ ਦੀਆਂ ਚਾਬੀਆਂ ਵਾ ਕਿ ਜਾਂ ਕਿਹੜੀਆਂ ਵਾ, ਉਹਦੇ ਕੋਲ ਫੜਨ ਡਈ ਸੀ। ਤੇ ਮੈਂ ਤਾਂ ਉਸੇ ਵੇਲੇ ਪਛਾਣ ਹੋ ਗਈ।
ਪਤਾ ਨਹੀਂ ਹੁਣ।
ਮੈਂ ਕਿਹਾ ਕਿਤੇ ਹੋਰ ਨਾ ਹੋਵੇ, ਜੇ ਕਿਤੇ ਇਹਨੇ ਵੇਖ ਲਿਆ ਨਾ ਤੇ ਹੋਰ ਸਿਆਪਾ ਖੜਾ ਹੋ ਜੇ। ਇਹਨੇ ਕਹਿਣਾ ਵਾ ਵੀ ਲੈ ਜਿੱਧਰ ਮੈਂ ਜਾਂਦੀ ਆ ਇਹ ਧਿਆਨ ਰੱਖਦੀਆਂ ਰਹਿੰਦੀਆਂ ਵਾ। ਹੁਣ ਮੈਂ ਇੰਨੀ ਕੀ ਗੱਲ ਵੇਖੀ ਆ, ਹੁਣ ਗਾੜੀ ਦਾ ਪਤਾ ਨਹੀਂ ਆ ਵੀ ਕੀ ਹਿਸਾਬ ਕਿਤਾਬ ਆ ਤੇ ਕੀ ਨਹੀਂ ਆ। ਮੰਮੀ ਘਰ ਘੁਰ ਦੀ ਗੱਲ ਕਰਦੀ ਫਿਰਦੀ ਸੀ, ਹੁਣ ਪਤਾ ਨਹੀਂ ਆ।
ਲਵਲੀ ਮੈਨੂੰ ਦੱਸਣ ਡਿਆ ਸੀ, ਆਂਦਾ ਵੀ ਭਾਬੀ ਡਈ ਸੀ ਗੱਲ ਕਰਨ ਫੋਨ ਤੇ ਬਾਹਰ ਪਰ ਉਹਦੇ ਨਾਲ ਆਪਣੇ ਘਰ ਵਾਲੇ ਨਾਲ, ਤੇ ਕੀ ਪਤਾ ਕੋਠੀ ਵੱਲੋਂ ਕਰਨ ਡਈ ਸੀ। ਕੀ ਪਤਾ ਪਰ ਸਾਡੀ ਕੋਠੀ ਤੇ ਨੀ ਕਿਤੇ ਲੈ ਲਈ ਇਹਨੇ। ਹੁਣ ਮੈਨੂੰ ਕੀ ਪਤਾ ਵਾ ਇਹੋ ਜਿਹੀਆਂ ਗੱਲਾਂ ਦਾ, ਇਹ ਤਾਂ ਤੂੰ ਵੀ ਹੁਣ ਕਹਿਣ ਡਈ ਆ ਤੇ ਉਹ ਵੀ ਕਹਿਣ ਡਿਆ ਲਵਲੀ ਵੀ, ਤੇ ਕੋਈ ਪਤਾ ਵੀ ਨਹੀਂ ਇਹਦਾ। ਜੇ ਕਿਤੇ ਇਹਨੇ ਖਰੀਦ ਲਈ ਸਾਡੇ ਸਿਰ ਚੜ੍ਹ ਕੇ ਤੇ ਕਿੰਨੀ ਬੇਇੱਜ਼ਤੀ ਹੋਣੀ ਆ ਸਾਡੀ। ਲੋਕਾਂ ਆਖਣਾ ਲੱਲੋ ਗੁਆਂਢਣ ਨੇ ਲੈ ਲਈ ਆ ਕੋਠੀ।
ਮੰਮੀ ਗੱਲ ਤਾਂ ਤੁਹਾਡੀ ਵੀ ਠੀਕ ਆ, ਪਰ ਇਹ ਆ ਵੀ ਇਹ ਕੰਮ ਚੰਗੇ ਥੋੜਾ ਇਹਦੇ ਵਾਸਤੇ। ਇੱਕ ਪਾਸੇ ਸਾਨੂੰ ਰੱਖਣ ਦੀ ਆ, ਦੂਜੇ ਪਾਸੇ ਸਾਡਾ ਘਰ ਉਜਾੜਨ ਦੀ ਆ। ਜੇ ਇਹੋ ਹੀ ਚੱਜ ਦੀ ਹੋਵੇ ਤਾਂ ਸਾਡਾ ਘਰ ਬਚਾ ਹੀ ਸਕਦੀ ਆ।
ਪਤਾ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਦਿੰਦੀ ਹੋਵੇ ਤੇ ਕੋਠੀ ਖਰੀਦ ਲਈ ਹੋਵੇ।
ਮੰਮੀ, ਉਹ ਇਹ ਵਾਲੀ ਗੱਲ ਨਹੀਂ ਹੋ ਸਕਦੀ। ਕੀ ਪਤਾ ਵਾ ਸਾਨੂੰ ਉਦਾਂ ਹੀ ਸ਼ੱਕ ਜਿਹਾ ਪਿਆ ਹੋਵੇ। ਸੌਦੇ ਵਾਸਤੇ ਤੇ ਪੈਸੇ ਇਹਦੇ ਕੋਲ ਹੈ ਨਹੀਂ ਆ ਤੇ ਕੋਠੀ ਐਵੇਂ ਖਰੀਦੀ ਜਾਣੀ ਆ? ਲੱਖਾਂ ਦੇ ਲੱਖ ਪੈਸੇ ਚਾਹੀਦੇ ਆ। ਉਹ ਤਾਂ ਕਹਿੰਦੀ ਭਾਈ ਨੂੰ ਤਨਖਾਹ ਵੀ ਨਹੀਂ ਮਿਲੀ ਹੈਗੀ।
ਰੁਪਿੰਦਰ ਚਲਾਕ ਬੜੀ ਆ, ਪੈਸੇ ਇਹਦੇ ਕੋਲ ਬਥੇਰੇ ਨੇ, ਇਹਨੇ ਬਥੇਰਾ ਪੈਸਾ ਇਕੱਠਾ ਕੀਤਾ ਦਾ ਵਾ, ਦੱਸਦੀ ਨਹੀਂ ਆ ਤੇਰੇ ਮੇਰੇ ਵਰਗੀ ਨੂੰ।
ਕੀ ਪਤਾ ਅੰਮੀ।
ਮੀਸਣੀ ਆ ਪੂਰੀ ਇਹ।
ਹੁਣ ਇਹ ਆ ਵੀ ਉੱਤੋਂ ਉੱਤੋਂ ਬੰਦੇ ਨੂੰ ਵੇਖਣ ਦੇ ਆ, ਹੁਣ ਦਿਲ 'ਚ ਪੈ ਕੇ ਤੇ ਵੇਖਿਆ ਨਹੀਂ ਆ ਵੀ ਇਹ ਤੇ ਕੀ ਚੱਲਣ ਦਿਆ ਤੇ ਕੀ ਨਹੀਂ ਚੱਲਣ ਦਿਆ। ਤੇ ਚੱਲ ਕੋਈ ਗੱਲ ਨਹੀਂ ਆ, ਜੇ ਸਾਡੇ ਨਾਲ ਇਦਾਂ ਡਏ ਆ ਕਰਨ ਤੇ ਕੱਲ ਨੂੰ ਆਪਣੇ ਗੜੀ ਵੀ ਆਉਣੀਆਂ ਹੀ ਆ।
ਕੀ ਪਤਾ ਹੁਣ ਕੀ ਆਉਣੀਆਂ
ਜੇ ਕਿਸੇ ਦਾ ਘਰ ਉਜਾੜੀਏ ਨਾ ਤੇ ਆਪਣਾ ਵੀ ਤਾਂ ਉੱਜੜਨਾ ਹੀ ਆ ਇੱਕ ਨਾ ਇੱਕ ਦਿਨ। ਕਿੰਨਾ ਕੁ ਚਿਰ ਵਸਦਾ ਰਹਿਣਾ ਇਦਾਂ?
ਉੱਜੜਨਾ ਕਿੱਥੇ ਆ, ਸਭ ਕੁਝ ਲੈ ਲਿਆ ਸਾਡਾ। ਜੇ ਲੈ ਵੀ ਲਈ ਹੋਊਗੀ ਤੇ ਗਲਤੀ ਤੇ ਸਾਡੀ ਆ। ਹੁਣ ਸਾਡੇ ਮੁੰਡੇ ਦੀ ਜਿਹਨੇ ਵੇਚ ਦਿੱਤੀ, ਉਹਦਾ ਕੀ ਕਸੂਰ ਆ? ਤੇ ਪੈਸੇ ਦੇ ਕੇ ਚੀਜ਼ ਲੈਣੀ ਆ।
ਚੱਲ ਮੰਮੀ, ਚੁੱਪ ਕਰ, ਹਾਂ ਤੁਰੀ ਆਉਂਦੀ।
ਆ ਗਈ।
ਨਾ ਕੀ ਪਤਾ ਹੁਣ ਕਿੱਥੋਂ ਆਈ ਤੇ ਕਿੱਥੋਂ ਨਹੀਂ।
ਹਾਂ, ਫੇਰ ਕਹੇਗੀ ਪਤਾ ਨਹੀਂ ਕੀ ਗੱਲਾਂ ਕਰਨ ਡਈਆਂ।
ਆਵਾਜ਼ ਤੇ ਮਾਰੋ ਭਲਾ।
ਰਣਜੀਤ, ਨਹੀਂ ਰਣਜੀਤ।
ਹਾਂਜੀ ਚਾਚੀ।
ਕਿੱਥੋਂ ਆਈ ਆ?
ਕਿਤੇ ਨਹੀਂ, ਇੱਥੇ ਹੀ।
ਮੈਂ ਕੀ ਸੁਣ ਡਈ ਆ?
ਕੀ ਚਾਚੀ ਜੀ?
ਉਹ ਜਿਹਨੇ ਕੋਠੀ ਲਈ ਮੁੰਡੇ ਨੇ ਚਾਬੀਆਂ ਤੈਨੂੰ ਫੜਾਉਣ ਡਿਆ ਕੀ ਗੱਲ?
ਚਾਚੀ ਜੀ, ਉਹ ਕਹਿਣ ਡਿਆ ਸੀ ਕਿ ਕਿਸੇ ਨੇ ਘਰ ਵੇਖਣ ਆਉਣਾ ਵਾ ਤੇ ਤਾਂ ਕਰਕੇ ਮੈਨੂੰ ਚਾਬੀ ਫੜਾ ਗਿਆ, ਕਿਉਂਕਿ ਮੈਂ ਲਾਗੇ ਜੀ ਆ।
ਠੀਕ ਆ, ਸਾਨੂੰ ਨਹੀਂ ਪਤਾ, ਮੈਂ ਕਿਹਾ ਪਤਾ ਨਹੀਂ ਕਿਉਂ ਫੜਾ ਗਿਆ ਚਾਬੀਆਂ।
ਨਹੀਂ, ਹੋਰ ਕੋਈ ਗੱਲ ਨਹੀਂ ਆ, ਕਿਸੇ ਨੇ ਆਉਣਾ ਸੀ ਕੋਠੀ ਵੇਖਣ।
ਠੀਕ ਆ।
ਹਾਂਜੀ।
ਤੇ ਨਹੀਂ ਦੀਦੀ, ਉਹ ਕੋਠੀ ਆਪ ਨਹੀਂ ਵਿਖਾਲਦੇ, ਖਰੀਦੀ ਤੇ ਉਹਨਾਂ ਨੇ ਆ ਤੇ ਚਾਬੀਆਂ ਤਾਂ ਉਹਨਾਂ ਦੇ ਹੱਥ 'ਚ ਹੋਣੀਆਂ ਚਾਹੀਦੀਆਂ।
ਤੇ ਬਖਾਲਦੇ ਉਹ ਆਪ ਹੀ ਆ, ਤੇ ਪਰ ਉਹ ਕਹਿੰਦੇ ਕਿ ਚੱਲ ਤੁਸੀਂ ਲਾਗੇ ਹੀ ਹੋ ਤੇ ਪਤਾ ਨਹੀਂ ਕਿਹੜੇ ਵੇਲੇ ਆ ਜਾਂਦੇ ਆ। ਮੈਨੂੰ ਕਹਿੰਦਾ ਸੀ ਕਿ ਮੈਨੂੰ ਦੂਰੋਂ ਆਉਣਾ ਪੈਣਾ ਵਾ, ਤਾਂ ਕਰਕੇ ਮੈਨੂੰ ਚਾਬੀਆਂ ਫੜਾ ਗਿਆ ਵਾ। ਤੁਹਾਨੂੰ ਕਾਹਦਾ ਸ਼ੱਕ ਹੋ ਗਿਆ ਵਾ? ਕੋਠੀ ਦੀ ਮੈਂ ਤੇ ਨਹੀਂ ਖਰੀਦ ਲਈ ਜਿਹੜੀ ਤੁਸੀਂ ਡਈਆਂ ਇੰਨੀ ਸ਼ੱਕ ਕਰਨ।
ਉਹ ਨਹੀਂ ਦੀਦੀ, ਏਦਾਂ ਦੀ ਨਹੀਂ ਕੋਈ ਗੱਲ ਵੀ, ਸ਼ੱਕ ਕਿਹੜੀ ਗੱਲੋਂ ਕਰਨਾ ਵਾ? ਅਸੀਂ ਤੇ ਵਿਹਾਰੀ ਪੁੱਛਣ ਦੇ ਆ ਵੀ ਪਤਾ ਨਹੀਂ ਚਾਬੀਆਂ ਤੁਸੀਂ ਫੜੀਆਂ ਸੀ, ਵੀ ਪਤਾ ਨਹੀਂ ਕਿਉਂ ਫੜਾ ਕੇ ਗਏ ਆ, ਤਾਂ ਕਰਕੇ ਪੁੱਛਣ ਦੇ ਸੀ।
ਆ ਲਓ ਭੈਣਾ, ਤੁਸੀਂ ਚਾਬੀਆਂ ਰੱਖ ਲਓ। ਤੁਸੀਂ ਤੇ ਮੈਨੂੰ ਸ਼ੱਕ ਹੀ ਮੇਰੇ ਤੇ ਕਰੀ ਜਾਣ ਡੀਆਂ ਜੇ। ਜੇ ਮੈਂ ਕੋਠੀ ਖਰੀਦਣੀ ਹੁੰਦੀ ਤੇ ਤੁਹਾਨੂੰ ਦੱਸ ਕੇ ਖਰੀਦਣੀ ਸੀ। ਆ ਲਓ ਚਾਬੀ ਤੇ।
ਨਹੀਂ ਨਹੀਂ ਰਣਜੀਤ, ਤੂੰ ਗੁੱਸਾ ਹੀ ਕਰ ਲਿਆ ਵਾ। ਅਸੀਂ ਤਾਂ ਓਦਾਂ ਪੁੱਛਣ ਡਏ ਆ ਕਿ ਚਾਬੀਆਂ ਕਿਉਂ ਫੜੀਆਂ ਨੇ ਤੇ ਕਿਉਂ ਦੇ ਕੇ ਗਏ ਨੇ। ਸਾਨੂੰ ਹੁਣ ਕੀ ਪਤਾ ਇਸ ਚੀਜ਼ ਦਾ।
ਤੇ ਜੇ ਚਾਚੀ ਜੀ ਹੁਣ ਮੈਨੂੰ ਫੜਾ ਹੀ ਗਿਆ ਵਾ ਤੇ ਫਿਰ ਮੈਂ ਨਾ ਕਿੱਦਾਂ ਕਰਦੀ ਦੱਸੋ?
ਤੇ ਕੋਈ ਗੱਲ ਨਹੀਂ ਦੀਦੀ, ਅਸੀਂ ਵੀ ਤਾਂ ਉਦਾਂ ਹੀ ਪੁੱਛਿਆ ਵਾ, ਅਸੀਂ ਕਿਹੜਾ ਕਹਿ ਤਾ ਵੀ ਤੁਸੀਂ ਖਰੀਦ ਲਈ ਆ।
ਪਰ ਤੁਸੀਂ ਮੇਰੇ ਤੇ ਪੂਰਾ ਸ਼ੱਕ ਕਰਨ ਡੀਆਂ ਈ ਓ।
ਅਸੀਂ ਸੋਚਿਆ ਪਤਾ ਨਹੀਂ ਕਿਉਂ।
ਦੱਸ।
ਨਹੀਂ ਨਹੀਂ, ਅਸੀਂ ਕਾਹਲੀ ਸ਼ੱਕ ਕਰਨਾ ਵਾ।
ਉਹ ਤੇ ਚਲੋ ਜਿੰਨੇ ਖਰੀਦੀ ਪਤਾ ਲੱਗ ਹੀ ਜਾਣਾ ਵਾ ਮੁੜ ਕੇ ਵੀ ਕਿਹਦੇ ਹੱਥ ਵਿੱਚ ਆਈ ਕੋਠੀ ਤੇ ਕਿਹਦੇ ਨਹੀਂ।
ਉਹ ਫਿਰ ਜਦੋਂ ਲੱਗੂਗਾ ਲੱਗ ਹੀ ਜਾਣਾ।
ਨਾ।
ਪਿੰਦਰ, ਤੁਸੀਂ ਤੇ ਵੇਚਤੀ ਕੋਠੀ, ਤੁਹਾਡੇ ਵੱਲੋਂ ਜਿਹੜਾ ਮਰਜ਼ੀ ਲਵੇ ਤੇ ਤੁਹਾਨੂੰ ਇਹ ਚ ਕੀ ਲੱਗੇ? ਪਰ ਇੱਕ ਗੱਲ ਦੱਸੋ, ਪਹਿਲਾਂ ਬੜੀਆਂ ਮਿਣ ਮਿਣ ਕਰਨ ਡੀਆਂ ਸੀ, ਹੁਣ ਮੇਰੇ ਵੱਲ ਵੇਖ ਕੇ ਚੁੱਪ ਹੀ ਹੋ ਗਈਆਂ।
ਉਹ ਦੀਦੀ, ਅਸੀਂ ਤੇ ਉਦਾਂ ਹੀ ਡੇ ਗੱਲਾਂ ਕਰਨ, ਦੱਸ ਹੁਣ ਉਦਾਂ ਗੱਲਾਂ ਵੀ ਨਹੀਂ ਕਰ ਸਕਦੇ।
ਉਹੋ ਹੀ ਇਹਨੇ ਕਿਹਾ ਸੀ ਕਿ ਆਂਦੀ ਚਾਬੀ ਫੜਾ ਕੇ ਗਿਆ, ਪਤਾ ਨਹੀਂ ਕਿਉਂ ਫੜਾ ਕੇ ਗਿਆ ਵਾ। ਹੋਰ ਤੇ ਕੋਈ ਗੱਲ ਨਹੀਂ ਹੋਈ। ਹੋਰ ਰਣਜੀਤ ਕਾਹਦੀ ਗੱਲ ਹੋਣੀ ਹੈ? ਸਾਨੂੰ ਵੀ ਏਦਾਂ ਹੀ।
ਤੁਹਾਨੂੰ ਤੇ ਇੰਨਾ ਸ਼ੱਕ ਪੈ ਗਿਆ, ਚਾਬੀ ਜੀ ਮੈਨੂੰ ਫੜਾ ਗਿਆ।
ਉਹ ਚੱਲ ਦੀਦੀ, ਗਲਤੀ ਹੋ ਗਈ ਸਾਡੇ ਕੋਲੋਂ।
ਓਹੋ, ਆਪਣੇ ਨੂੰ ਪੁੱਛੀਦਾ ਵਾ, ਬਗਾਨਿਆਂ ਥੋੜਾ ਪੁੱਛੀਦਾ ਵਾ। ਤੂੰ ਆਪਣੇ ਹੀ।
ਪੁੱਛੀ ਤਾਂ ਹੈਗਾ ਵਾ, ਪਰ ਤੁਸੀਂ ਤੇ ਆਉਣ ਡਈਆਂ ਕਰਨ ਕਿ ਚਾਬੀ ਫੜਾ ਕੇ ਤੁਹਾਨੂੰ ਫੜਾ ਜਾਂਦਾ ਫਿਰ।
ਓਹੋ, ਤੂੰ ਬਾਹਰ ਹੀ ਤੇ ਤੈਨੂੰ ਫੜਾਉਣੀ, ਅਸੀਂ ਥੋੜੀਆਂ ਬਾਹਰ ਹੀ।
ਉਹ ਚੱਲ ਕੋਈ ਗੱਲ ਨਹੀਂ ਦੀਦੀ, ਗੁੱਸਾ ਕਿਉਂ ਕਰਨ ਦੀ ਆ? ਅਸੀਂ ਤੇ ਵਿਹਾਰੀ ਗੱਲ ਪੁੱਛੀ ਆ।
ਪਰ ਅੜੀਏ ਗੁੱਸਾ ਤੇ ਬਣਦਾ ਹੀ ਆ। ਕੋਠੇ ਚਾਚਾ ਤੁਸੀਂ ਵੇਖ ਲਿਆ ਵਾ, ਪਤਾ ਨਹੀਂ ਕਿ ਕੋਠੇ ਤੇ ਚੜੀ ਹੋਣੀ ਆ, ਹੋਰ ਤੂੰ ਕਿੱਥੋਂ ਵੇਖ ਲਿਆ ਸੀ? ਤੇ ਹੁਣ ਤੂੰ ਕਹਿਣ ਡਈ ਗੁੱਸਾ ਕਰੀ ਜਾਣ ਡਈ ਆ, ਤੇ ਗੁੱਸਾ ਤੇ ਕਰਨਾ ਹੀ ਆ ਫਿਰ ਮੈਂ।
ਉਹ ਚੰਗਾ ਦੀਦੀ, ਗਲਤੀ ਹੋ ਗਈ ਸਾਡੇ ਕੋਲੋਂ।
ਚੱਲ
ਜਿੰਨੇ ਖਰੀਦੀ ਉਹਨੇ ਖਰੀਦ ਹੀ ਲੈਣੀ ਆ। ਚਲੋ ਕੋਈ ਗੱਲ ਨਹੀਂ ਆ, ਜੇ ਸਾਡਾ ਘਰ ਉਜੜਨ ਦਿਆ ਵਾ ਤੇ ਕਿਤੇ ਨਾ ਕਿਤੇ ਤਾਂ ਬੰਦੇ ਦੇ ਨਿਕਲ ਹੀ ਜਾਂਦੀਆਂ ਵਾ। ਕਰਦੇ ਰਹਿਣ ਜੋ ਕਰਦੇ ਲੋਕੀ।
ਚੱਲ ਰੁਪਿੰਦਰ, ਜਾ ਜਾ ਕੇ ਤੇ ਕੰਮ ਕਰ, ਕੋਈ ਗੱਲ ਨਹੀਂ, ਮੈਂ ਆਪੇ ਗੱਲ ਨਹੀਂ ਆ ਗੱਲ।
ਉਹ ਚੱਲ ਅੰਮੀ, ਕਰਦੇ ਰਹੋ।
ਚੱਲ ਰਣਜੀਤ, ਤੂੰ ਗੁੱਸਾ ਨਾ ਕਰਿਆ ਕਰ, ਉਹ ਤਾਂ ਉਦਾਂ ਹੀ ਚੱਲ।
ਚਾਚੀ ਜੀ ਨੂੰ ਕੁਛ ਸਮਝਾ ਕੇ ਰੱਖਿਆ ਕਰੋ, ਕਿੱਦਾਂ ਬੋਲਦੀ ਆ ਵੇਖਿਆ ਗਾੜੀਆਂ।
ਸ਼ਦੈਣ ਵਾ, ਉਦਾਂ ਹੀ ਮੈਨੂੰ ਸ਼ੱਕ ਜਿਹਾ ਹੋ ਗਿਆ ਵੀ ਪਤਾ ਨਹੀਂ ਕਿਉਂ ਚਾਬੀ ਫੜਾ ਗਈ।
ਕਿ ਕੋਈ ਛੋਟੇ ਵੱਡੇ ਦਾ ਲਿਹਾਜ਼ ਲੈ ਲਿਆ ਕਰ, ਗਾੜੀਆਂ ਜ਼ੁਬਾਨ ਵੇ ਕਿੱਦਾਂ ਲੜਾਉਂਦੀ ਆ।
ਚੱਲ ਨਹੀਂ ਬੋਲਦੀ, ਸਮਝਾ ਦਾਂਗੀ ਇਹਨੂੰ ਮੈਂ, ਕੋਈ ਗੱਲ ਨਹੀਂ, ਗਲਤੀ ਹੋ ਹੀ ਜਾਂਦੀ ਆ, ਨਿਆਣਿਆਂ ਕੋਈ ਹੁੰਦੀ ਆ, ਕੀ ਕਰਨਾ ਫਿਰ।
ਚਾਚੀ ਜੀ ਗਲਤੀ ਹੁੰਦੀ ਹੈ ਇੱਕ ਵਾਰ ਜਾਂ ਦੋ ਵਾਰੀ, ਇਹ ਤਾਂ ਬਾਰ-ਬਾਰ ਮੇਰੇ ਗਾੜੀ ਬੋਲਦੀ ਜਦੋਂ ਵੇਖੋ।
ਚੱਲ ਰਣਜੀਤ, ਗੁੱਸਾ ਨਹੀਂ ਕਰੀਦਾ, ਚੱਲ ਗਾ ਚੱਲੀਏ, ਘੁੱਟ ਚਾਹ ਪੀਏ, ਬਣਾਉਣ ਲੱਗੀ ਆ।
ਚਲੋ ਠੀਕ ਆ, ਆਜੋ।
ਚੱਲ।
ਹਾਂ ਤੇ ਸਿਆਪਾ ਹੀ ਪੈ ਗਿਆ। ਚੰਗੇ ਵੇਲੇ ਮੈਂ ਨਾ ਕੋਈ ਬਹਾਨਾ ਸੋਚ ਲਿਆ, ਨਹੀਂ ਤੇ ਇਹ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡੀਆਂ ਈ। ਪਤਾ ਨਹੀਂ ਕਿੱਥੇ ਕੋਠੇ ਤੇ ਚੜ ਚੜ ਵੇਂਦੀ ਰਹਿੰਦੀ ਆ। ਇਹਨਾਂ ਨੂੰ ਬਸ ਕੰਮ ਹੀ ਇਹੋ ਨੋ ਸੱਸ ਨੂੰ। ਚੱਲ ਇਹਨਾਂ ਦਾ ਮੈਨੂੰ ਡਰ ਪਿਆ ਵਾ, ਜੇ ਮੈਂ ਕੋਠੀ ਲਈ ਤੇ ਲਈ, ਮੈਂ ਪੈਸੇ ਦਿੱਤੇ ਆ, ਮੈਂ ਏਦਾਂ ਤੇ ਨਹੀਂ ਲੈ ਲਈ। ਇਹਨਾਂ ਦਾ ਡਰ ਪਿਆ ਮੈਨੂੰ, ਜੋ ਮਰਜ਼ੀ ਕਰਦੀਆਂ ਰਹਿਣ। ਚੱਲ ਮੈਂ ਚਾਹ ਪੀਵਾਂ, ਇਹਨਾਂ ਤੋਂ ਡਰਦੀ ਰਹਿਣਾ ਮੈਂ।
ਦਲਜਿੰਦਰ, ਕੀ ਕਰਨ ਡਈ ਆ?
ਕੁਝ ਨਹੀਂ ਮੰਮੀ, ਕੰਮ ਕਰਕੇ ਤੇ ਪੀਂਦੀ ਮੈਂ ਚੱਲ ਰਸੋਈ ਸਾਫ਼ ਕਰ ਹੀ ਲੈਂਦੀ ਹਾਂ।
ਤੇ ਉਧਰੋਂ ਫਿਰ ਲੱਗਾ ਪਤਾ ਕੋਈ?
ਮੰਮੀ, ਤੁਹਾਨੂੰ ਮੈਂ ਉਦੋਂ ਦੱਸਿਆ ਤੇ ਸਹੀ ਹੀ ਆ ਕੇ ਕਿ ਉਹ ਨਹੀਂ ਮੰਨਦੀਆਂ ਹੈਗੀਆਂ, ਕਹਿੰਦੀਆਂ ਵੀ ਅਸੀਂ ਦਲਜੀਤ ਵੱਲ ਨਹੀਂ ਜਾਣਾ, ਜੋ ਮਰਜ਼ੀ ਹੋ ਜਾਏ।
ਹੂੰ। ਆਹੇ ਤੇ ਇਸ ਤਰ੍ਹਾਂ ਦਰਦਾਂ ਧੱਕੇ ਲੈਣੇ ਆ, ਸ਼ਰੀਕਾਂ ਦੇ ਘਰ ਜਾ ਕੇ ਬੈਠੀਆਂ ਵਾ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਮਾਸਾ ਵੀ?
ਇੰਨੀ ਗੱਲ ਦੀ ਤਾਂ ਉਹਨਾਂ ਨੂੰ ਸਮਝ ਹੀ ਨਹੀਂ ਹੈਗੀ ਵੀ ਆਪਣਿਆਂ ਦੇ ਵਿੱਚ ਤੇ ਬੇਗਾਨਿਆਂ 'ਚ ਬੜਾ ਫਰਕ ਹੁੰਦਾ ਵਾ।
ਆਪਣੇ ਨੂੰ ਤਾਂ ਸੌ ਸ਼ਰਮ ਆ ਤੇ ਬਗਾਨੇ ਨੂੰ ਕਾਹਦੀ ਆ?
ਉਹ ਗਾੜੀਆਂ ਪਤਾ ਕੀ ਕਹਿੰਦੀਆਂ, ਪਤਾ ਵਾ ਸਾਨੂੰ ਜਿੰਨਾ ਕੁ ਉਹਨਾਂ ਨੇ ਰੱਖਣਾ ਵਾ, ਸਾਡੇ ਕੋਲ ਕੰਮ ਕਰਾਉਣਾ ਵਾ, ਵੀ ਦੱਸ ਜਿੱਥੇ ਤੁਸੀਂ ਬੈਠੀਆਂ ਜੇ ਉਹ ਤੁਹਾਨੂੰ ਬਾਲ ਕੇ ਖਵਾਲਣ ਡਈ।
ਉਹ ਕੁਝ ਨਾ ਕਰਾਉਂਦੀ ਹੋਊਗੀ ਇਹਨਾਂ ਕੋਲ।
ਸਾਰਾ ਕੰਮ ਮੰਮੀ ਕਰਦੀਆਂ ਵਾ, ਦੋਵੇਂ ਜਣੀਆਂ ਲੱਗੀਆਂ ਰਹਿੰਦੀਆਂ ਵਾ।
ਨਹੀਂ ਤੇ ਮੈਂ ਕਿਹਾ ਨਹੀਂ ਤੇ ਜਾ ਇੱਕ ਵਾਰੀ ਮੁੜ ਕੇ ਪੁੱਛ ਕੇ ਆ ਉਹਨਾਂ ਨੂੰ, ਜੇ ਨਹੀਂ ਮੰਨਦੇ ਤੇ ਫਿਰ ਮੈਂ ਤੇਰੇ ਨਾਲ ਜਾਨੀ ਆ, ਤੇ ਚੱਲ ਇੱਥੇ ਲੈ ਆਉਂਦੇ ਆ ਉਹਨਾਂ ਨੂੰ।
ਮੰਮੀ, ਰੁਪਿੰਦਰ ਨੂੰ ਤੇ ਬਿਲਕੁਲ ਬੋਲਣ ਦਾ ਪਤਾ ਨਹੀਂ ਆ। ਤੁਸੀਂ ਗਏ ਸੀ ਉਦੋਂ ਤੁਹਾਨੂੰ ਪਤਾ ਹੀ ਆ। ਮੈਂ ਨਹੀਂ ਚਾਹੁੰਦੀ ਵੀ ਉਹ ਤੁਹਾਡੀ ਵੀ ਬੇਇੱਜ਼ਤੀ ਕਰੇ।
ਹੈ ਤੇ ਇਸ ਤਰ੍ਹਾਂ ਦੀ ਮੂੰਹ ਜ਼ੋਰ ਜਿਹੀ ਆ, ਪਰ ਕਰੇ ਬੰਦਾ ਕੀ ਹੁਣ।
ਜਿੱਥੇ ਉਹ ਰਹਿਣ ਡਈਆਂ ਵਾ ਨਾ ਮੰਮੀ, ਉਹ ਵੀ ਬੜੀ ਅੰਤਰੀ ਹੈ। ਉਹਨੇ ਵੀ ਕਿੰਨੇ ਕੁ ਦਿਨ ਰੱਖਣਾ ਵਾ। ਉਹ ਨਾ ਆਪਣਾ ਕੋਈ ਪੁਰਾਣਾ ਵੈਰ ਕੱਢਣ ਡਈ ਹੈ।
ਇਹ ਵੀ ਹੋ ਸਕਦਾ ਵਾ।
ਮੰਮੀ, ਉਹਨੇ ਤਾਂ ਉੱਦਣ ਮੈਨੂੰ ਕਹਿ ਤਾ ਸੀ, ਮੈਂ ਤਾਂ ਤੁਹਾਨੂੰ ਦੱਸਿਆ ਹੀ ਨਹੀਂ।
ਹੂੰ।
ਉਹਨੇ ਮੈਨੂੰ ਆਪਣੇ ਮੂੰਹੋਂ ਕਿਹਾ ਸੀ, ਕਹਿੰਦੀ ਸੀ ਵੀ ਜੋ ਕੁਝ ਇਹ ਮੇਰੀ ਸੱਸ ਨਾਲ ਕਰਦੀ ਰਹੀ ਹੈ ਨਾ, ਉਹ ਕੁਝ ਹੀ ਮੈਂ ਇਹਦੇ ਨਾਲ ਕਰਨਾ ਵਾ, ਤੇ ਮੈਂ ਕਰ ਵੀ ਲਿਆ ਵਾ। ਤੇ ਕਹਿੰਦੀ ਸੀ ਮੈਂ ਜ਼ਿਆਦੇ ਦਿਨ ਨਹੀਂ ਰੱਖਣਾ, ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਵਾ। ਤੇ ਫੇਰ ਮੰਮੀ ਇਹ ਕਿੱਥੇ ਜਾਣਗੀਆਂ?
ਤੇ ਫਿਰ ਧੱਕੇ ਖਾ ਕੇ ਆਉਣਾ ਤੇ ਗੇਤੀਆਂ ਨਿਕਲ ਆਉਣ ਤੇ ਫਿਰ ਕੀ ਆ ਉੱਥੋਂ।
ਮੈਂ ਇਹਨਾਂ ਨੂੰ ਬਥੇਰਾ ਕਿਹਾ ਸੀ, ਕਹਿੰਦੀਆਂ ਸੀ ਉਹ ਚੰਗੀ ਬੜੀ ਆ, ਉਹ ਨਹੀਂ ਸਾਨੂੰ ਧੱਕੇ ਮਾਰਦੀ, ਉਹ ਤਾਂ ਇਦਾਂ ਹੀ ਕਰੀ ਜਾਂਦੀਆਂ ਸੀਗੀਆਂ।
ਕਰੀ ਤੇ ਜਾਂਦੀਆਂ ਨੇ ਭੱਜੀਆਂ ਬਾਵਾਂ, ਫੇਰ ਗਲ ਨਾਲ ਲੱਗਦੀਆਂ ਨੇ। ਆਪਣੇ ਆਪਣੇ ਹੁੰਦੇ ਨੇ, ਬਗਾਨੇ ਬਗਾਨੇ ਹੀ ਹੁੰਦੇ ਆ।
ਪਰ ਉਹਨਾਂ ਦੀ ਇਸ ਟਾਈਮ 'ਚ ਸਮਝ ਨਹੀਂ ਆਉਣ ਡਿਆ। ਤੇ ਵੇਖ ਲਿਓ ਭਾਵੇਂ ਇੱਕ ਨਾ ਇੱਕ ਦਿਨ ਨਾ ਇਹਨਾਂ ਨੇ ਨਾ ਦਲਜੀਤ ਦੇ ਦਰ ਤੇ ਹੀ ਜਾ ਕੇ ਡਿੱਗਣਾ ਵਾ।
ਉਹ ਫਿਰ ਆਪਣੇ ਨਾਲ ਆਪਣੇ ਗਲ ਨਾਲ ਲਾਊਗਾ, ਬਗਾਨੇ ਨਾਲ ਥੋੜਾ ਲਾਉਣਾ ਕਿਸੇ ਨੇ।
ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆ ਕਿ ਜੇ ਚੱਲ ਸੰਦੀਪ ਲੈਣ ਆਈ ਸੀ, ਉਹ ਨੀਵੀਂ ਹੋ ਕੇ ਲੈਣ ਆ ਗਈ ਆ ਤੇ ਅਸੀਂ ਨਾਲ ਤੁਰ ਪਈਏ। ਜੇ ਚੱਲ ਉਹਦੇ ਨਾਲ ਨਹੀਂ ਗਈਆਂ ਤੇ ਮੇਰੀ ਸ਼ਰਮ ਕਰ ਲੈਂਦੀਆਂ ਵੀ ਚੱਲ ਇਹ ਆਈ ਆ, ਹੁਣ ਤੇ ਸਾਨੂੰ ਬਹਾਨਾ ਮਿਲਿਆ ਵਾ ਵੀ ਸਾਨੂੰ ਇਹ ਲੈਣ ਆਈ ਆ, ਅਸੀਂ ਆਪਣੇ ਆਪ ਨਹੀਂ ਗਈਆਂ, ਤੇ ਉਦਣ ਹੀ ਨਾਲ ਤੁਰ ਪੈਂਦੀਆਂ ਤੇ ਮੈਂ ਉੱਥੇ ਛੱਡ ਆਉਂਦੀ।
ਕੋਈ ਹਾਲ ਨਹੀਂ ਇਹਨਾਂ ਦਾ। ਮੈਂ ਤਾਂ ਨਾ ਇੱਕ ਗੱਲ ਹੋਰ ਸੋਚੀ ਆ, ਦੋਵੇਂ ਜਣੀਆਂ ਚੱਲੀਏ ਤੇ ਇੱਥੇ ਲੈ ਜਾਈਏ ਉਹਨਾਂ ਨੂੰ। ਚਲ ਇਹੋ ਹੀ ਆ, ਮਿੰਨਤ ਤਰਲਾ ਕਰ ਲਾਂਗੇ ਉਹਨਾਂ ਦਾ, ਫਿਰ ਮਿੰਨਤ ਤਰਲਾ ਕਰਕੇ ਲੈ ਆਉਂਦੇ ਆ ਉਹਨਾਂ ਨੂੰ ਇੱਥੇ।
ਮੰਮੀ, ਉਹਨਾਂ ਨੇ ਨਹੀਂ ਮੰਨਣਾ ਹੈਗਾ।
ਨਾ ਮੰਨਣਗੇ ਤੇ ਸਾਨੂੰ ਘਰ ਵੀ ਨਾ ਆਉਣ ਦੇਣਗੀਆਂ।
ਚਲੋ ਕੋਈ ਨਹੀਂ, ਵੇਖ ਲੈਂਦੇ ਆ। ਚੱਲ ਬੈਠੋ ਤੁਸੀਂ, ਆ ਗਈ ਮੈਂ ਬਸ।
ਚਲ ਆ ਜਾ ਫਿਰ।
ਮੰਮੀ ਤੇ ਹੁਣ ਕਹੀ ਜਾਣ ਡਈ ਆ ਵੀ ਦੋਵੇਂ ਜਣੀਆਂ ਚੱਲ ਜਾਈਏ ਤੇ ਇੱਥੇ ਲੈ ਆਈਏ, ਪਰ ਮੈਨੂੰ ਨਾ ਆਪਣੀ ਮਾਂ ਦਾ ਤੇ ਭਰਜਾਈ ਦਾ ਪਤਾ ਵਾ ਕਿ ਜਿੱਦਾਂ ਦੀਆਂ ਉਹ ਹੈਗੀਆਂ ਵਾ। ਅੱਵਲ ਤੇ ਉਹਨਾਂ ਨੇ ਉੱਥੋਂ ਹੀ ਨਹੀਂ ਆਉਣਾ। ਜੇ ਚਲੋ ਮੰਨ ਲਓ ਆ ਵੀ ਗਈਆਂ ਮੰਮੀ ਦੇ ਮੂੰਹ ਨੂੰ, ਪਰ ਇੱਥੇ ਕਿਹੜੀ ਉਹਨਾਂ ਨੇ ਭਲੀ ਗੁਜ਼ਾਰਨੀ ਆ, ਐਵੇਂ ਮੈਨੂੰ ਵੀ ਬੁਰੀ ਬਣਾਉਣਗੀਆਂ। ਮਸਾਂ ਤੇ ਮੇਰੀ ਸੱਸ ਮੇਰੇ ਵੱਲ ਦੀ ਹੋਈ ਆ, ਹੋਰ ਨਾ ਹੋਵੇ ਮੇਰੇ ਘਰ ਹੀ ਆ ਕੇ ਤੇ ਪਵਾੜੇ ਪਾ ਦੇਣ। ਚੱਲ ਕੋਈ ਨਹੀਂ, ਮੰਮੀ ਨੂੰ ਕਹਿੰਦੀ ਆ ਵੀ ਕੋਈ ਨਹੀਂ ਮੰਮੀ, ਰਹਿਣ ਦੇ ਤੂੰ, ਮੈਂ ਗੱਲ ਕੀਤੀ ਆ, ਉਹਨਾਂ ਨੇ ਨਹੀਂ ਆਉਣਾ, ਐਵੇਂ ਜਾ ਕੇ ਫੇਰ ਬੇਇੱਜ਼ਤੀ ਕਰਾਵਾਂਗੇ।
ਹਾਂਜੀ ਹਾਂਜੀ, ਵਧੀਆ ਅੰਮੀ ਆਪਣਾ ਵੀ, ਤੁਸੀਂ ਦੱਸੋ? ਠੀਕ ਠੀਕ ਆ। ਆਹੋ, ਸਾਡਾ ਹਾਲ ਇਦਾਂ ਹੀ ਆ ਕਿ ਨਾਲੇ ਤੁਹਾਨੂੰ ਕੀ ਲੱਗੇ, ਤੁਹਾਨੂੰ ਤਾਂ ਹੁਣ ਆਪਣੀ ਨੂੰਹ ਚੰਗੀ ਲੱਗਦੀ ਆ, ਪੁੱਤ ਚੰਗਾ ਲੱਗਦਾ ਵਾ, ਤੁਹਾਨੂੰ ਕੁੜੀ ਥੋੜਾ ਚੰਗੀ ਲੱਗਦੀ ਆ ਆਪਣੀ। ਮੰਮੀ, ਗੱਲਾਂ ਕਿੱਦਾਂ ਦੀਆਂ ਕਰਨੀਆਂ ਵਾ, ਤੁਹਾਨੂੰ ਵੀ ਪਤਾ ਹੀ ਆ ਕਿੰਨਾ ਔਖਾ ਟਾਈਮ ਮੈਂ ਆਪਣਾ ਕੱਢਣ ਦੀ ਆ। ਕਿਤੇ ਇੱਕ ਵਾਰੀ ਵੀ ਫੋਨ ਕਰਕੇ ਪੁੱਛਿਆ ਤੁਸੀਂ? ਅੱਜ ਖਰੇ ਕਿੱਥੋਂ ਚੇਤਾ ਆ ਗਿਆ ਤੁਹਾਨੂੰ ਕਰਨ ਦਾ? ਮੰਮੀ, ਗਰਮ ਨਾ ਹੋਵਾਂ ਤੇ ਕੀ ਨਾ ਹੋਵਾਂ ਦੱਸ? ਆਹ ਚੰਗੇ ਕੰਮ ਆ ਭਲਾ ਤੁਹਾਡੇ ਵਾਸਤੇ? ਕੋਈ ਗੱਲ ਨਹੀਂ, ਲੱਗੇ ਰਹੋ ਨਹੁੰ ਦੇ ਮਗਰ, ਅਕਸਰ ਧੀ ਦੀ ਲੋੜ ਪੈਂਦੀ ਹੁੰਦੀ ਮਗਰੋਂ ਥੋੜੀ। ਫਸੇ ਅੰਮੀ ਤੁਸੀਂ ਕਾਹਦੇ ਆ ਭਲਾ? ਧੀ ਤੁਹਾਡੀ ਆਪਣੇ ਥਾਂ ਵਾ, ਨਹੁੰ ਆਪਣੇ ਥਾਂ ਵਾ। ਇਹ ਥੋੜਾ ਵੀ ਧੀਆਂ ਨੂੰ ਛੱਡ ਦੇਈਦਾ ਨਹੁੰਆਂ ਦੇ ਮਗਰ ਲੱਗ ਕੇ। ਮੈਂ ਚਾਹੁੰਦੀ ਸੀ ਕਿ ਮੇਰੇ ਨਾਲ ਕੁਝ ਹੋਵੇ, ਮੇਰਾ ਘਰ ਖਰਾਬ ਹੋਵੇ? ਜੇ ਮੰਮੀ ਲਵਲੀ ਪੈਸੇ ਲੈ ਹੀ ਗਿਆ ਸੀ ਤੇ ਆਖਰ ਕਿੱਧਰ ਦੀ ਆ ਗਈ? ਤੁਹਾਡਾ ਜਵਾਈ ਸੀ, ਜੇ ਦੇ ਵੀ ਦਿੱਤੇ ਸੀ ਤੇ ਕੀ ਹੋ ਗਿਆ? ਤੇ ਨਾਲੇ ਪੈਸੇ ਵੀ ਤੇ ਸਾਰੇ ਮੇਰੇ ਹੀ, ਥੋੜੇ ਪੈਸੇ ਦਿੰਦੀ ਰਹੀ ਆ। ਆ ਤੇ ਵੀਰ ਹੁਣ ਬਾਹਰ ਗਿਆ ਵਾ ਤੇ ਫੇਰ ਵਾ, ਪਹਿਲਾਂ ਮੇਰੇ ਕੋਲ ਹੀ ਲੈ ਕੇ ਖਾਂਦੇ ਰਹੇ ਤੁਸੀਂ। ਹੁਣ ਉਹਨੂੰ ਵੀ ਗੱਲਾਂ ਆਉਣ ਡੈ ਪਈਆਂ ਦੂਜੀ ਨੂੰ ਵੀ ਕਿ ਮੇਰੇ ਕੋਲ ਸਾਰਾ ਕੁਝ ਵਾ, ਤੇ ਜਦੋਂ ਹੈ ਨਹੀਂ ਉਦੋਂ ਰੁਪਿੰਦਰ ਦੇ ਤਰਲੇ ਮਾਰਦੀ ਸੀ ਉਹ ਵੀ।
ਉਹ ਮੰਮੀ ਕੋਈ ਗੱਲ ਨਹੀਂ, ਜੇ ਮੰਮੀ ਮੈਂ ਗੱਲਾਂ ਸੁਣਾਉਣ ਤੇ ਆ ਗਈ ਨਾ ਫੇਰ ਇਹਨੂੰ ਪਤਾ ਲੱਗਣਾ ਵਾ। ਹੁਣ ਇਹ ਕੋਲ ਚਾਰ ਪੈਸੇ ਆ ਗਏ, ਇਹਨੂੰ ਗੱਲਾਂ ਆਉਣ ਲੱਗ ਪਈਆਂ ਵਾ। ਤੇ ਨਾਲੇ ਏਦਾਂ ਕਰੋ, ਮੈਨੂੰ ਵੀ ਪੈਸੇ ਦਿਓ ਥੋੜੇ ਬਹੁਤੇ। ਦੱਸ ਦੇਣੇ ਕਿੱਥੋਂ ਆ? ਤੁਹਾਡੇ ਕੋਲ ਕਿਹੜੇ ਪੈਸੇ ਹੈ ਨਹੀਂ ਆ? ਘਰ ਘੁਰ ਵੇਚ ਗਿਆ ਵਾ ਸਾਰਾ, ਹੈ ਨਹੀਂ ਹੁਣ ਘਰ ਵੇਚ ਦਿੱਤਾ ਉਹਨਾਂ ਨੇ ਅਗਲਿਆਂ ਨੇ ਸਾਰਾ ਹੀ। ਤੇ ਪੈਲੀ ਆ ਤੇ ਉਹ ਭਰਾ ਨੇ ਖਰੀਦ ਲਈ ਆ, ਜੇ ਘਰ ਵਾ ਤੇ ਉਹ ਵੀ ਵੇਚਣੇ ਲਾਇਆ ਵਾ, ਉਹ ਵੀ ਪਤਾ ਨਹੀਂ ਹੁਣ ਕੌਣ ਖਰੀਦਣ ਦਿਆ ਤੇ ਕੌਣ ਨਹੀਂ, ਉਹ ਹੁਣ ਬਾਅਦ ਚੋਂ ਹੀ ਪਤਾ ਲੱਗੂਗਾ। ਤੇ ਮੈਂ ਦੱਸ ਅੰਮੀ ਕੀ ਕਰਾਂ, ਮੇਰਾ ਤੁਸੀਂ ਗਲਤੀ ਕੱਢੀ ਜਾਂਦੇ ਆ, ਮੈਂ ਕੀ ਕਰਾਂ? ਕੀ ਪਤਾ ਮੈਨੂੰ ਤੇ ਉਦਾਂ ਹੀ ਸਮਝ ਲੱਗਣ ਦੀ ਵੀ ਖਰੇ ਉਦਾਂ ਇਹਨਾਂ ਨੂੰ ਸ਼ਦਾਈ ਕਰ ਛੜਿਆ ਕਿਸੇ ਨੇ। ਜਿਹੜੀ ਗੱਲ ਫੜਦੇ ਉਹ ਕਰਕੇ ਹੀ ਛੱਡਦੇ ਆ। ਜੇ ਪੈਲੀ ਦੀ ਫੜੀ ਸੀ ਤੇ ਪੈਲੀ ਵੇਚ ਕੇ ਛੱਡੀ ਆ, ਜੇ ਘਰ ਵਾ ਤਾਂ ਹੁਣ ਘਰ ਵੀ ਵੇਚਤਾ ਵਾ। ਸੱਸ ਉੱਥੇ ਕੀ ਕਰੇ ਵਿਚਾਰੀ, ਉਹ ਤੇ ਆਪ ਫਸੀ ਆ। ਮੈਂ ਤੁਹਾਨੂੰ ਕਹਿਣ ਦੀ ਕਿ ਮੈਨੂੰ ਪੈਸੇ ਚਾਹੀਦੇ ਆ ਤੇ ਮੈਨੂੰ ਪੈਸੇ ਦਿਓ ਥੋੜੇ ਬਹੁਤੇ ਕਰਕੇ। ਦੱਸ ਚਾਹੀਦੇ ਆ, ਚਾਹੀਦੇ ਕਿਉਂ ਨਹੀਂ? ਤੁਹਾਨੂੰ ਵੀ ਪਤਾ ਹੁਣ ਇੰਨਾ ਖਰਚਾ ਕਿੱਥੋਂ ਕਰਨਾ ਮੈਂ। ਉਹ ਬਗਾਨੇ ਘਰ ਬੈਠੀ ਮੇਰੇ ਕੋਲ ਨੀਗਾ ਇੰਨਾ ਖਰਚਾ ਪੁੱਗਦਾ, ਠੀਕ ਵਾ ਨਾ? ਹੁਣ ਰੋਟੀ ਪਾਣੀ ਵੀ ਖਾਣਾ, ਅਕਸਰ ਕੋਈ ਚੀਜ਼ ਦੀ ਵੀ ਲੋੜ ਪੈਂਦੀ ਆ। ਹੁਣ ਮੂੰਹ ਨੂੰ ਤਾਲੇ ਤੇ ਲਾ ਨਹੀਂ ਲੈਣੇ। ਆਹੋ ਤੇ ਕਰਕੇ ਦਓ, ਭਾਵੇਂ ਇਹਨੂੰ ਪੁੱਛੋ ਭਾਬੀ ਨੂੰ ਤੇ ਚਾਹੇ ਵੀਰ ਨੂੰ ਪੁੱਛੋ ਵੀ ਪੈਸੇ ਦਓ ਉਹਦੇ। ਬਥੇਰੇ ਲੈਣ ਵਾਲੇ ਆ ਤੁਹਾਡੇ ਕੋਲ, ਏਡੀ ਗੱਲ ਨਹੀਂ ਹੈਗੀ। ਚੱਲ ਕੋਈ ਗੱਲ ਨਹੀਂ ਆ, ਮੈਂ ਕਰੂੰਗੀ ਫੇਰ ਤੇ ਦੱਸਿਓ ਮੈਨੂੰ ਭਲਾ ਕੀ ਕਹਿੰਦੇ ਆ। ਨਾ ਹੋਊ ਤਾਂ ਫਿਰ ਇੱਥੇ ਹੀ ਆਉਂਗੀ ਮੈਂ। ਚਲੋ ਠੀਕ ਆ ਫਿਰ। ਚੰਗਾ। ਆ ਚੰਗਾ ਕੰਮ ਆ ਭਲਾ। ਹੁਣ ਖਰਚੇ ਗਾੜੀ ਕਿੰਨੇ ਆ, ਸੁੱਖ ਨਾਲ ਗਾੜੀ ਨਿੱਕਾ ਜਿਹਾ ਨਿਆਣਾ ਵੀ ਆ ਜਾਣਾ ਵਾ, ਤੇ ਮੈਂ ਇੰਨੇ ਕੰਮ ਕਿੱਥੋਂ ਪੂਰੇ ਕਰਨੇ ਆ ਆਪਣੇ? ਹੁਣ ਜੇ ਮੈਂ ਪੈਸੇ ਮੰਗਣ ਡੈ ਪਈ ਆ, ਹੁਣ ਸਾਡੇ ਕੋਲ ਹੈ ਕੁਛ ਨਹੀਂ ਆ, ਕਿੱਥੇ ਜਾਣਦੇ ਭਲਾ ਤੁਹਾਡੇ ਪੈਸੇ? ਪਰ ਉਹ ਦੇਣ ਵਾਲੀ ਦਵੇ ਤੇ ਫੇਰ ਹੀ ਆ ਨਾ, ਪ੍ਰਧਾਨਗੀ ਤੇ ਸਾਰੀ ਉਹਦੀ ਆ ਘਰ ਦੇ ਵਿੱਚ। ਆ ਮਾਤਾ ਮੇਰੀ ਨੇ ਨਾ ਉਦਾਂ ਹੀ ਸ਼ਦੈਣ ਬਣੀ ਰਹਿਣਾ ਘਰ ਦੇ ਵਿੱਚ, ਇਹਨੂੰ ਤਾਂ ਉਦਾਂ ਹੀ ਕੁਝ ਪਤਾ ਨਹੀਂ ਲੱਗਣ ਦਿੰਦੀ।